ਸ਼ਹੀਦ ਸੁਨੀਲ ਕੁਮਾਰ ਜ਼ੋਨ ਤਲਵੰਡੀ ਸੰਘੇੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਜੋ ਸਾਡਾ ਜਲੰਧਰ ਦੇ ਵਿੱਚ ਚੀਫ ਦੇ ਦਫ਼ਤਰ ਦੇ ਅੱਗੇ ਧਰਨਾ ਲਾਉਣ ਜਾ ਰਹੇ ਹਾਂ। ਅਸੀਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਸਾਡੀ ਜ਼ੋਨ ਆ, ਬੀਬੀਆਂ, ਸਾਡੇ ਕਿਸਾਨ ਭਰਾ ਸਾਰੇ ਜਾ ਰਹੇ ਆ। ਅੱਜ ਦਾ ਜਿਹੜਾ ਸਾਡਾ ਧਰਨਾ ਆ, ਇਹ ਜਿਹੜੀ ਪੰਜਾਬ ਸਰਕਾਰ ਆ, ਇਹਦੀਆਂ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਆ, 8 ਘੰਟੇ ਨਿਰੰਤਰ ਬਿਜਲੀ ਦੇਣ ਦਾ ਜੋ ਵਾਅਦਾ ਕੀਤਾ ਸੀਗਾ ਕੈਪਟਨ ਨੇ, ਉਹਨੂੰ ਇਹ ਪੂਰਾ ਨਹੀਂ ਕਰ ਸਕੇ। ਕਿਸੇ ਫੀਡਰ ਤੇ 4 ਘੰਟੇ ਲਾਈਟ ਆਉਂਦੀ ਆ, ਕਿਸੇ ਤੇ 5 ਘੰਟੇ ਆਉਂਦੀ ਆ। ਜਿੰਨੇ ਕਿਸਾਨ ਆ, ਉਹ ਆਪਦਾ ਜਿਹੜਾ ਝੋਨਾ ਆ, ਲਗਭਗ ਵਾਹੁਣ ਤੇ ਆਏ ਹੋਏ ਆ। ਲੱਖਾਂ ਰੁਪਈਏ ਦਾ ਝੋਨਾ ਜਿਹੜਾ ਇਹ ਸਰਕਾਰ ਨੇ ਲਵਾ ਕੇ ਬਰਬਾਦ ਕਰ ਦਿੱਤਾ ਆ। 4 ਜਾਂ 5 ਘੰਟੇ ਲਾਈਟ ਆਉਂਦੀ ਆ। ਇਸ ਕਰਕੇ ਜਿਹੜੀ ਸਾਡੀ ਸੰਘਰਸ਼ ਕਮੇਟੀ ਆ, ਅਸੀਂ ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਕਪੂਰਥਲਾ, ਜਿਹੜਾ ਜਲੰਧਰ ਚੀਫ ਆ ਬਿਜਲੀ ਬੋਰਡ ਵਾਲਿਆਂ ਦਾ, ਉਹਦੇ ਦਫ਼ਤਰ ਦੇ ਅੱਗੇ ਧਰਨਾ ਲਾਉਣ ਜਾ ਰਹੇ ਹਾਂ ਤੇ ਜਿਹੜੀ ਕੈਪਟਨ ਸਰਕਾਰ ਆ, ਇਹਦਾ ਪਿੱਟ ਸਿਆਪਾ ਕਰ ਰਹੇ ਹਾਂ। ਪੂਰੀ ਗਰਮੀ ਦੇ ਵਿੱਚ ਕਿਸਾਨ ਭਰਾ, ਸਾਡੀਆਂ ਕਿਸਾਨ ਭੈਣਾਂ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਜਲੰਧਰ ਜਾ ਰਹੇ ਹਾਂ ਤੇ ਜਿਹੜੀ ਸਰਕਾਰ ਆ, ਇਹ ਕਿਸਾਨਾਂ ਨੂੰ ਮਾਰ ਤੇ ਆਈ ਹੋਈ ਆ। ਝੋਨਿਆਂ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਕਰ ਚੁੱਕੇ ਆ। ਇਸ ਕਰਕੇ ਆ ਸਾਡਾ 12 ਤੋਂ 2 ਵਜੇ ਤੱਕ ਦਾ ਜਿਹੜਾ ਧਰਨਾ ਆ, ਉਹਦੇ ਵਿੱਚ ਜਾ ਰਹੇ ਆ ਤੇ ਦੂਸਰਾ ਜਿਹੜਾ ਸੰਯੁਕਤ ਮੋਰਚੇ ਨੇ ਕਾਲ ਕੀਤੀ ਸੀ, ਉਹਦੇ ਵਿੱਚ ਵੀ ਹਿੱਸਾ ਪਾ ਰਹੇ ਆ। ਇਸ ਕਰਕੇ ਸਾਡਾ ਜਥਾ ਜਿਹੜਾ ਵਾ ਪਿੰਡ ਢੰਡੋਵਾਲ ਤੋਂ ਜਿਹੜੀ ਆਪਣੀ ਜ਼ੋਨ ਆ ਤਲਵੰਡੀ ਸੰਘੇੜਾ, ਇਹ ਤਾਂ ਸਾਰੇ ਇਕੱਠੇ ਹੋ ਗਏ ਤੇ ਜਲੰਧਰ ਨੂੰ ਚਾਲੇ ਪਾ ਰਹੇ ਆ ਤੇ ਸਰਕਾਰ ਦੇ ਖਿਲਾਫ ਸੰਘਰਸ਼ ਵਿੱਚ ਹੋਰ ਤੇਜ਼ ਕਰਾਂਗੇ। ਬਾਕੀ ਸਾਡਾ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦਾ ਸੰਘਰਸ਼ ਚੱਲਦਾ, ਉਹਨੂੰ ਵੀ ਹੋਰ ਤਿੱਖਾ ਕਰਾਂਗੇ।